ਹਾਈ ਕੋਰਟ 'ਚ ਸਾਡੀ ਰਿਪੋਰਟ, ਹਾਈ ਕੋਰਟ ਨੇ ਉਦੋਂ ਇੱਕ ਐਸਆਈਟੀ ਬਣਾਇਆ ਸੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਦੋ ਹਜ਼ਾਰ ਸਤਾਰਾਂ ਦਸੰਬਰ 'ਚ। ਉਹ ਸੀਗਾ ਕਿ ਨਸ਼ੇ, drug trafficker, nexus between drug trafficker and enforcement agencies, ਜਿਹੜਾ ਕਿ ਪੁਲਿਸ ਹੈਗਾ, ਕਿ ਨਸ਼ੇ ਤਸਕਰ ਤੇ ਪੁਲਿਸ ਦੇ ਦਰਮਿਆਨ ਕੀ ਲਿੰਕ ਹੈਗਾ। ਤੇ ਉਹ ਸਾਡੀ ਐਸਆਈਟੀ ਨੇ ਤਿੰਨ ਰਿਪੋਰਟਾਂ ਦਿੱਤੀ ਸੀ ਐਸਆਈਟੀ ਵੱਲੋਂ। ਇੱਕ ਮੈਂ ਐਜ਼ ਇੰਚਾਰਜ ਐਸਆਈਟੀ ਇੱਕ ਹੋਰ ਰਿਪੋਰਟ ਦਿੱਤੀ ਸੀ, ਜਿਹੜੀ ਹਾਲੇ ਵੀ ਬੰਦ ਪਈ ਹੈ, ਉਹ ਨਹੀਂ ਖੁੱਲੀ ਹੈ। ਤਿੰਨ ਰਿਪੋਰਟਾਂ ਜਿਹੜੀ ਖੁੱਲ ਚੁੱਕੀ ਹੈ, ਉਹ ਮੇਰੇ ਖਿਆਲ ਤੁਹਾਨੂੰ ਕਿੱਥੋਂ ਵੀ ਮਿਲ ਸਕਦੀ ਹੈ। ਬੜੇ ਡਿਟੇਲਡ ਹੈਗਾ, ਬਹੁਤ ਡਿਟੇਲਡ ਹੈਗਾ, ਪੜ੍ਹਨ ਲਾਇਕ ਹੈਗਾ। ਮੈਂ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ, ਇਹ ਜਾਣਨਾ ਜ਼ਰੂਰੀ ਹੈ ਕਿ ਕਿਵੇਂ, ਕਿਉਂਕਿ ਸਾਡੇ ਪੰਜਾਬ ਪੁਲਿਸ 'ਚ ਬਹੁਤ ਵਧੀਆ ਅਫਸਰ ਨੇ, ਬਹੁਤ ਵਧੀਆ ਤਫਤੀਸ਼ੀ ਨੇ, ਬਹੁਤ ਵਧੀਆ ਜ- ਅ, ਅ, ਸਾਡੇ ਜਵਾਨ ਵੀ ਬਹੁਤ ਵਧੀਆ ਨੇ, ਬੜੀ ਕੁਰਬਾਨੀਆਂ ਦਿੱਤੀ ਹੈ ਦੇਸ਼ ਵਾਸਤੇ, ਸੂਬੇ ਵਾਸਤੇ, ਫੋਰਸ ਵਾਸਤੇ। ਪਰ ਜਿਵੇਂ ਹਰ ਥਾਂ ਤੇ ਕੁਝ ਬਲੈਕ ਸ਼ੀਪ ਥੋੜ੍ਹੇ ਬਹੁਤ ਹੁੰਦੇ ਨੇ ਜਿਹੜੇ ਬਦਨਾਮ ਕਰਦੇ ਨੇ ਫੋਰਸ ਨੂੰ, ਉਹ ਸਾਡੇ ਵਿੱਚ ਕੁਝ ਇਹੋ ਜਿਹੇ ਅਨਸਰ ਸੀਗੇ ਜਿਨ੍ਹਾਂ ਨੇ ਸਾਨੂੰ ਬਦਨਾਮ ਕੀਤਾ, ਜਿਨ੍ਹਾਂ ਨੇ ਨਸ਼ਿਆਂ ਨੂੰ ਸ਼ਹਿ ਦਿੱਤਾ ਤੇ ਐਨਡੀਪੀਐਸ ਐਕਟ ਨੂੰ ਉਹਦੀ ਦੁਰਵਰਤੋਂ ਕਰਕੇ ਕਿਵੇਂ ਐਕਸਟੋਰਸ਼ਨ ਕਰਦੇ ਸੀ। ਉਹਨਾਂ ਕੋਲੋਂ ਕਾਫੀ ਸਾਰੇ ਡਰੱਗਸ ਬਰਾਮਦ ਹੋਏ ਸੀ, ਨਜਾਇਜ਼ ਹਥਿਆਰ ਬਰਾਮਦ ਹੋਏ ਸੀ, ਪੈਸੇ, ਫੋਰਨ ਕਰੰਸੀ, ਬਹੁਤ ਕੁਝ ਬਰਾਮਦ ਹੋਇਆ ਸੀ। ਇਹਦੇ ਸਾਰੇ ਚੀਜ਼ਾਂ ਦਾ ਡਿਟੇਲ ਕਿਵੇਂ ਕੰਮ ਕਰਦੇ ਸੀ, ਉਹ ਤਿੰਨ ਰਿਪੋਰਟਾਂ 'ਚ ਬਹੁਤ ਵਿਸਤਾਰ ਨਾਲ ਹੈ। ਉਹਨਾਂ ਕੋਲ ਕੀ ਪ੍ਰਾਪਰਟੀਆਂ ਸੀ, ਬੈਂਕ ਅਕਾਊਂਟ ਕੀ ਸੀ, ਕਿਵੇਂ ਪੈਸੇ ਉਹਨਾਂ ਕੋਲ ਆਉਂਦੇ ਸੀ, ਕਿਵੇਂ ਉਹਨਾਂ ਨੇ ਪੰਜਾਬ ਪੁਲਿਸ ਰੂਲਸ ਨੂੰ ਤੋੜ ਮੋੜ ਕੇ ਪ੍ਰਮੋਸ਼ਨ ਦਿੱਤੀ ਹੈ। ਜਿਹੜੇ ਕਰਪਟ ਅਫਸਰ ਸੀ, ਜਿਹੜੇ ਕਰਪਟ ਸਿਪਾਹੀ ਸੀ, ਜਿਨ੍ਹਾਂ ਨੂੰ ਇੰਸਪੈਕਟਰ ਬਣਾਇਆ ਗਿਆ, ਇੰਸਪੈਕਟਰ ਇੰਦਰਜੀਤ, ਇੱਕ ਉਹ ਹੌਲਦਾਰ ਵੀ ਨਹੀਂ ਸੀ, ਰੈਗੂਲਰ ਹੌਲਦਾਰ, ਉਹਦੇ ਖਿਲਾਫ ਪੰਦਰਾਂ ਡਿਪਾਰਟਮੈਂਟਲ ਇਨਕੁਆਇਰੀ ਸੀ। ਮੈਂ ਤੁਹਾਨੂੰ ਕੁਝ ਤੱਥ ਦੱਸ ਰਿਹਾ ਕਿ ਉਸ 'ਚ ਕੀ ਹੈ। ਚਾਰ ਪਰਚੇ ਸੀ, ਤਿੰਨ ਕਰਪਸ਼ਨ ਦੇ, ਚਾਰ ਮੇਜਰ ਪਰਚੇ, ਪੰਦਰਾਂ ਡਿਪਾਰਟਮੈਂਟ ਇਨਕੁਆਇਰੀ, ਉਹਦੇ ਬਾਵਜੂਦ ਉਹਨੂੰ ਚਾਰ ਪ੍ਰਮੋਸ਼ਨਾਂ ਦਿੱਤੀ ਗਈ। ਇਹ ਸਾਡੇ ਕੋਲ ਦੇਖੋ ਖੜੇ ਨੇ ਸਾਰੇ, ਆਪਣੀ ਡਿਊਟੀ ਕਰਦੇ ਨੇ। ਕਿਨੂੰ ਕਿਸੇ ਨੂੰ ਇਹੋ ਜਿਹੀ ਪ੍ਰਮੋਸ਼ਨ ਨਹੀਂ ਮਿਲਦੀ। ਵੱਧ ਤੋਂ ਵੱਧ ਅਸੀਂ ਰਿਵਾਰਡ ਦਿੰਦੇ, ਅਵਾਰਡ ਦਿੰਦੇ, ਐਪਰੀਸ਼ੀਏਟ ਕਰਦੇ ਹਾਂ, ਠੀਕ ਹੈ, ਪਰ ਚਾਰ ਪ੍ਰਮੋਸ਼ਨਾਂ ਮੈਂ ਕਦੀ ਨਹੀਂ ਦੇਖਿਆ ਕਿਸੇ ਨੂੰ ਮਿਲਦੇ ਹੋਏ, ਠੀਕ ਹੈ। ਤੇ ਪੰਜਾਬ ਪੁਲਿਸ ਰੂਲ ਕਹਿੰਦਾ ਹੈ ਕਿ ਜਿਹੜਾ ਸਭ ਤੋਂ ਸੀਨੀਅਰ ਇੰਸਪੈਕਟਰ ਹੈ ਜ਼ਿਲ੍ਹੇ ਦਾ ਤੇ ਜਿਹੜਾ ਬੇਦਾਗ ਹੈਗਾ, ਉਹਨੂੰ ਇੰਸਪੈਕਟਰ ਸੀਆਈਏ ਬਣਾਇਆ ਜਾਏ। ਇਹ ਕਿਹੜੇ ਹਾਲਾਤ ਸੀ ਕਿ ਜਿਹੜਾ ਸਿਪਾਹੀ ਹੈਗਾ ਉਹਨੂੰ ਚੱਕ ਕੇ ਤੁਸੀਂ ਇੰਸਪੈਕਟਰ ਬਣਾਤਾ ਤੇ ਉਹਨੂੰ ਹਰ ਥਾਂ ਤੇ ਨਾਲ ਚੱਕੀ ਫਿਰਦੇ ਹੋ, ਉਹਨੂੰ ਇੰਸਪੈਕਟਰ ਸੀਆਈਏ ਬਣਾ ਰਹੇ ਹੋ। ਇਹ ਕੀ ਖਾਸ ਕਰਦਾ ਸੀ? ਉਹ ਸਾਰਿਆਂ ਦਾ ਜਿਸਟ ਉਸ 'ਚ ਹੈ ਤੇ ਕਿਵੇਂ ਬੇਰਹਿਮੀ ਨਾਲ ਉਹਨਾਂ ਨੇ ਪੰਜਾਬ 'ਚ ਡਿਊ- ਡਿਊਟੀ ਤੋਂ ਕੀ ਨਿਭਾਈ ਹੈ, ਕ੍ਰਾਈਮ ਕਰਦੇ ਰਹੇ।
ਰਾਜੀਤ ਸਿੰਘ ਦਾ ਵੀ ਨਾਮ?
ਰਾਜੀਤ ਸਿੰਘ ਬਿਲਕੁਲ ਜਾਈ ਤਾਂ ਭਗੌੜਾ ਹੋਇਆ ਕਿ ਉਹਦੇ ਪ੍ਰਾਪਰਟੀਆਂ, ਉਹਦੇ ਪੈਸੇ, ਉਹਦੇ ਸਾਰਿਆਂ ਦਾ ਵੇਰਵਾ ਜਿਹੜਾ ਡਰੱਗਸ ਰਾਹੀਂ ਆਇਆ, ਉਸ ਰਿਪੋਰਟ 'ਚ ਹੈਗਾ।